P S D number one news channel T V ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਤੇਰਾ ਤੇਰਾ ਹੱਟੀ, ਜਿੱਥੇ ਹੀ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਤੇਰਾ ਤੇਰਾ ਹੀ ਤੋਲਿਆ ਜਾਂਦਾ ਵਾ। ਜਿਵੇਂ ਕਿ ਬਾਬਾ ਨਾਨਕ ਨੇ ਸਾਨੂੰ ਉਪਦੇਸ਼ ਦਿੱਤਾ, ਸਾਡੀ ਗੁਰਬਾਣੀ ਨੇ ਉਪਦੇਸ਼ ਦਿੱਤਾ ਸਾਨੂੰ ਕਿ ਲੋੜਵੰਦਾਂ ਦੀ ਸੇਵਾ ਕਰੀਏ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਵੇਖ ਸਕਦੇ ਸੰਗਤ ਜੀ। ਆਓ ਸੰਗਤ ਜੀ, ਤਰਵਿੰਦਰ ਸਿੰਘ ਸੇਵਾਦਾਰ ਜੀ ਨਾਲ ਗੱਲ ਕਰਦੇ ਹਾਂ ਅਸੀਂ ਵੀ ਇਹ ਸਾਰੀ ਸੇਵਾ ਕਿਵੇਂ ਚੱਲ ਰਹੀ ਆ ਤੇ ਇੱਥੋਂ ਦੀ ਜਿਹੜੀ ਲੋਕਲ ਸੰਗਤ ਆ ਉਹਦਾ ਸਹਿਯੋਗ ਕਿਵੇਂ ਮਿਲ ਰਿਹਾ। ਹਾਂਜੀ।
ਇਹ ਸੰਸਥਾ ਵੀ ਦੋ ਸਾਲ ਪੁਰਾਣੀ ਹੈ। ਸੰਗਤ ਦਾ ਸਹਿਯੋਗ ਇੰਨਾ ਕੁ ਜ਼ਿਆਦਾ ਹੈ, ਤੁਸੀਂ ਸੋਚ ਨਹੀਂ ਸਕਦੇ ਕਿ ਲੈਣ ਵਾਲੇ ਸਾਡੇ ਕੋਲ ਸੌ ਪਰਿਵਾਰ ਆਉਂਦਾ, ਦੇਣ ਵਾਲਾ ਦੋ ਸੌ ਪਰਿਵਾਰ ਆਉਂਦਾ।
ਠੀਕ ਆ।
ਇੰਨੀ ਜ਼ਿਆਦਾ ਸੰਗਤ ਆ ਰਹੀ ਇੱਥੇ। ਹਾਂਜੀ।
ਤੇ ਕਦੋਂ ਤੋਂ ਸੇਵਾ ਸ਼ੁਰੂ ਹੋਈ ਵੀਰ ਜੀ?
ਇਹ ਵੀ ਜੀ ਦੋ ਸਾਲ ਹੋ ਗਏ ਸੇਵਾ ਚੱਲ ਰਹੀ ਹੈ। ਇਹ ਚਾਰ ਜਗ੍ਹਾ ਚੱਲ ਰਹੀ ਹੈ, ਮਾਨਸਾ, ਕਾਨਪੁਰ, ਹੈਦਰਾਬਾਦ ਤੇ ਜਲੰਧਰ। ਫਿਰੋਜ਼ਪੁਰ ਸਟਾਰਟ ਕਰਨ ਲੱਗੇ ਨੈਕਸਟ ਨੈਕਸਟ ਮੰਥ ਤੋਂ ਜੀ।
ਅੱਛਾ, ਫਿਰੋਜ਼ਪੁਰ ਸਟਾਰਟ ਕਰਨ ਲੱਗੇ। ਠੀਕ ਆ। ਤੇ ਇਹ ਕੋਈ ਛੁੱਟੀ ਵੀ ਹੈਗੀ ਹੈ ਕਿ ਲਗਾਤਾਰ ਹੀ ਸੇਵਾ ਜਾਰੀ?
ਨਹੀਂ, ਲਗਾਤਾਰ ਸਰਦੀਆਂ ਦੇ ਵਿੱਚ ਲਗਾਤਾਰ ਸੇਵਾ ਹੁੰਦੀ ਹੈ, ਸੰਡੇ ਦਸ ਤੋਂ ਤਿੰਨ ਹੁੰਦੀ ਹੈ, ਗਰਮੀਆਂ ਸੰਡੇ ਛੁੱਟੀ ਹੁੰਦੀ ਹੈ।
ਅੱਛਾ, ਜਿਵੇਂ ਕਿ ਮੈਂ ਦੇਖ ਰਿਹਾ ਵੀਰ ਜੀ ਵੀ ਸਾਰਾ ਸਮਾਨ, ਬਹੁਤ ਸਾਰਾ ਸਮਾਨ ਇੱਥੇ ਪਿਆ ਵਾ, ਰਜਾਈਆਂ, ਤਲਾਈਆਂ, ਹੋਰ ਵੀ ਸਮਾਨ ਆ, ਤੇ ਸਾਰਾ ਹੀ ਇੱਕੋ ਰੇਟ ਤੇ ਸਾਰਾ ਦੇ ਰਹੇ ਹੋ?
ਸਮਾਨ ਵੀ ਸਾਰਾ ਤੇਰਾਂ ਰੁਪਏ ਦਾ ਹੈ। ਜਿਹੜੀ ਰਜਾਈ ਤਲਾਈ ਹੈਗੀ ਉਹ ਉਹਨਾਂ ਪਰਿਵਾਰਾਂ ਨੂੰ ਦੇਣੇ, ਜਾ ਕੇ ਘਰ ਦੇਖ ਕੇ ਆਏ ਉਹਨਾਂ ਦੀ ਪੋਜੀਸ਼ਨ ਕੀ ਤਾਂ ਦੇਣੇ ਆ, ਉੱਦਾਂ ਨਹੀਂ ਦਿੰਦੇ।
ਅੱਛਾ, ਇਨਕੁਆਇਰੀ ਕਰਕੇ।
ਹਾਂਜੀ, ਇਨਕੁਆਇਰੀ।
ਸੰਗਤ ਜੀ, ਤੁਸੀਂ ਵੇਖ ਲਿਆ ਵੀ ਸਾਰਾ ਹੀ ਸਮਾਨ ਇੱਥੇ ਤੇਰਾ ਤੇਰਾ ਹੀ, ਗੁਰੂ ਨਾਨਕ ਨਾਮ ਲੇਵਾ ਤੇਰਾ ਤੇਰਾ ਹੀ ਤੋਲਿਆ ਜਾਂਦਾ ਵਾ ਤੇ ਸੰਗਤ ਦਾ ਸਹਿਯੋਗ ਇਹਨਾਂ ਨੂੰ ਭਰਪੂਰ ਮਿਲ ਰਿਹਾ। ਆਓ ਵੀਰ ਜੀ, ਤੁਹਾਨੂੰ ਸਾਰਾ ਵਿਖਾਉਂਦੇ ਆ। ਹੂੰ ਹੂੰ ਹੂੰ
ਇਹ ਸਾਰੇ ਤੁਹਾਨੂੰ ਕਾਰਜ ਪਤਾ ਲੱਗ ਜਾਣਾ।
ਇਹ ਸਾਰੀਆਂ ਹੀ ਸੇਵਾਵਾਂ ਸੰਗਤ ਦੀ ਜਿਹੜੀਆਂ ਚੱਲ ਰਹੀਆਂ ਨੇ ਤੇਰਾ ਤੇਰਾ ਹੱਟੀ ਵੱਲੋਂ। ਬਹੁਤ ਹੀ ਵਧੀਆ ਇੱਕ ਸੰਦੇਸ਼ ਵੀ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਗੁਰਬਾਣੀ ਦੀਆਂ ਤੁਕਾਂ ਰਾਹੀਂ। ਇੱਕ ਇੱਕ ਚੀਜ਼ ਜਿਹੜੀ ਆ ਬੜੇ ਹੀ ਆਪਣੇ ਵਧੀਆ ਸੁਚੱਜੇ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੀ ਰੱਖੀ ਆ। ਹਜ਼ਾਰਾਂ ਹੀ ਲੋੜਵੰਦ ਜਿਹੜੇ ਪਰਿਵਾਰ ਇੱਥੇ ਆ ਕੇ ਤੇ ਆਪਣੀ ਗਰਜ ਜਿਹੜੀ ਉਹ ਪੂਰੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to my channel. And also press